ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਪਹਿਲੇ ਨੰਬਰ ਵਾਲੀ ਬਈ ਤੋਕੜ ਆ, ਦੂਜੇ ਨੰਬਰ ਵਾਲੀ ਸੂਣ ਵਾਲੀ ਆ।
ਨਹੀਂ, ਸੂਈ ਵੀ ਆ, ਤੋਂ ਡੂਢ ਮਹੀਨੇ ਦੀ ਸੂਈ ਵੀ ਆ, ਬੱਚਾ ਮਰਿਆ ਵਾ।
ਅੱਛਾ, ਇਹ ਵੀ ਸੂਈ ਵੀ ਆ, ਠੀਕ ਆ। ਪਰਲੀ ਵੀ ਸੂਈ ਵੀ ਆ ਨਾ, ਠੀਕ ਆ।
ਪਹਿਲੀ ਤਾਂ ਰਾਤ ਸੂਈ ਆ ਤਨੀ।
ਨਾਮ ਤੇ ਐਡਰੈਸ ਬੋਲ।
ਨਾਂ ਚਮਕੌਰ ਸਿੰਘ ਜੀ, ਪਿੰਡ ਸੈਦੋਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਹੂੰ, ਨੇੜੇ ਪਿੰਡ ਬਈ।
ਨੇੜੇ ਜੀ ਇੱਧਰ ਭਦੌੜ ਵੀ ਪੈਂਦਾ ਜੀ, ਸਲਾਬਤਪੁਰਾ ਪੈਂਦਾ ਹੈਗਾ, ਨਿਹਾਲ ਸਿੰਘ ਵਾਲਾ ਵੀ ਨੇੜੇ ਹੈ ਜੀ।
ਹੂੰ ਹੂੰ ਮੋਬਾਈਲ ਨੰਬਰ ਬੋਲੋ।
ਇਕਿਆਸੀ ਚਾਰ ਉਣਹੱਤਰ ਚੌਦਾਂ ਨੌ ਪੰਤਾਲੀ ਜੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੜ ਦੇਖਦੇ ਆ, ਜਰਸੀ ਆ,
ਇਹ ਜਰਸੀ ਹੈ ਜੀ, ਪਿਓਰ ਪੰਜਾਬ ਵਾਲੀ।
ਕਿਹੜਾ ਸੂਆ ਸੂਈ ਵੀ ਆ,
ਇਹ ਤੀਜਾ ਸੂਆ ਸੂਈ ਵੀ ਆ ਬਾਈ, ਇਹ ਵੀ ਦੂਜੇ ਕਹੀ ਜਾਵਾਂ ਦਾ ਕੋਈ ਫਾਇਦਾ ਨਹੀਂ ਹੈਗਾ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ,
ਇਹਨੂੰ ਸੂਈ ਨੂੰ ਹੋ ਗਏ ਸੱਤ ਅੱਠ ਮਹੀਨੇ ਵੀਰ ਜੀ।
ਦੁੱਧ ਕਿੰਨਾ ਹੁਣ?
ਦੁੱਧ ਇਸ ਵੇਲੇ ਛੇ ਕਿਲੋ ਆ, ਆਈ ਭੁੱਖ ਦੁੱਖ ਵਾਲੇ ਘਰੋਂ, ਜੀ ਨਹੀਂ ਧਰਿਆ ਹਜੇ, ਪਰਸੋਂ ਆਈ ਆਪਣੇ ਕੋਲੇ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੱਦ ਵੱਡ ਚੰਗਾ, ਆਰਡਰ ਬਾਈ ਨੇੜੇ ਤੋਂ ਚੈੱਕ ਕਰਵਾਵਾਂਗੇ। ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਟੋਆ ਟੋਆ ਬਹੁਤ ਚੰਗਾ ਬਾਈ, ਚੰਗੀ ਆ ਬੈੜ, ਸੁਨੱਖੀ ਆ, ਰੰਗ ਰੂਪ ਬਹੁਤ ਚੰਗਾ, ਚੰਗੀ ਆ ਬੈੜ ਬਾਈ। ਦੁੱਧ ਵੀ ਛੇ ਲੀਟਰ ਦੱਸਿਆ ਬਾਈ ਨੇ, ਚਾਹੇ ਦੋਨੇ ਡੰਗ ਚੋ ਲਿਓ ਬਾਈ। ਵੱਡੀ ਗੱਲ ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਂਟ ਫੂੰਡ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ। ਤੇ ਕੀ ਮੁੱਲ ਆ ਬਾਈ ਇਹਦਾ?
ਇਹਨਾਂ ਦੇ ਦੋਨਾਂ ਦਾ ਪੈਂਤੀ ਹਜ਼ਾਰ ਆ ਜੀ, ਉਹ ਬੱਸੀ ਆ ਨਾਲ।
ਨਾਲ ਬੱਚੀ ਹੈਗੀ, ਬੱਚੀ ਵੀ ਬਾਈ ਦਿਖਾ ਦਿੰਦੇ ਆ।
ਹਾਂ,
ਪੈਂਤੀ ਹਜ਼ਾਰ ਰੁਪਿਆ ਦੋਨਾਂ ਦਾ ਮੁੱਲ ਆ। ਜੇ ਕਿਸੇ ਨੇ ਇਕੱਲੀ ਬੱਚੀ ਲੈਣੀ ਆ ਬਾਈ ਕਿ ਕਰ ਲਓਗੇ ਉਹ ਜਿਹਾ?
ਕਰ ਲਾਂਗੇ ਬਾਈ ਉਹਦੇ ਬਾਅਦ ਘੱਟ।
ਠੀਕ ਆ, ਬੱਚਾ ਨਾਲ ਬਾਈ, ਬੱਚੀ ਬਾਈ ਕਹਿੰਦਾ ਨਾਲ ਹੀ ਦੇ ਦਿਆਂਗੇ। ਕੱਦ ਵੱਡ ਚੰਗਾ ਬੱਚੀ ਦਾ, ਝੋਲੀ ਬੜੀ ਕਮਾਲ ਦੀ ਆ ਯਾਰ ਹਨਾ। ਲੈ ਬਾਈ ਝੋਲੀ ਬੜੀ ਚੰਗੀ ਹੈ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਰੰਗ ਰੂਪ ਚੰਗਾ। ਮੁੱਲ ਪੈਂਤੀ ਹਜ਼ਾਰ ਰੁਪਿਆ ਦੋਨਾਂ ਦਾ ਤੇ ਮਾਨ ਤਾਨ ਜ਼ਰੂਰ ਹੋ ਜੂ।
ਧਾਰਾ ਮਾਰ ਕੇ ਦਿਖਾ ਦਿੰਦੇ, ਕੋਈ ਉਹੋ ਜਿਹੀ ਗੱਲ ਨਹੀਂ ਹੈ।
ਠੰਡੀ ਸੀ ਲਾ ਲੈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨੀ।
ਲੈ
ਚੋਣ ਬੜਾ ਚੰਗਾ ਯਾਰ ਹਨਾ ਬਾਈ, ਕਿਆ ਬਾਤ ਹੈ।
ਕਿਉਂ ਬਾਈ, ਪੂਰਾ ਵਧੀਆ।
ਹੂੰ ਲੈ ਬਾਈ ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਚੋਣ ਚਾਣ ਬੜਾ ਚੰਗਾ ਬਾਈ। ਓਕੇ ਬਾਈ, ਚਵਾਈ ਚੋਈ ਵੀ ਕਰਮਾਂ ਦੀ ਚੰਗੀ ਹੈਗੀ।
ਹਾਂਜੀ ਹਾਂਜੀ, ਹਾਂ ਅੱਗੇ ਬਾਈ।
ਅੱਗੇ ਬਾਈ ਦੋ ਨੰਬਰ ਸੂਈ ਵੀ ਇਹ,
ਹਾਂਜੀ, ਸੂਈ ਡੇਢ ਮਹੀਨਾ ਹੋ ਗਿਆ ਸੂਈ ਨੂੰ।
ਠੀਕ ਆ। ਦੁੱਧ ਕਿੰਨਾ ਹੁਣ?
ਦੁੱਧ ਇਸ ਵੇਲੇ ਜੀ ਨੌ ਕਿਲੋ ਹੈ ਇਹਦੇ ਕੋਲੇ ਬਾਈ ਜੀ।
ਨੈਟ ਤਿਆਰ ਆ ਬਾਈ,
ਹਾਂਜੀ, ਨੈਟ ਤਿਆਰ ਦੇ ਦਾਂਗੇ ਜੀ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਨੌ ਲੀਟਰ ਦੁੱਧ ਬਾਈ ਕਹਿੰਦਾ ਕੰਡੇ ਵਾਲਾ ਹਾਜ਼ਰ ਆ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਗਿਰ ਨਸਲ ਆ, ਫੇਸ ਬੜਾ ਪਿਆਰਾ ਬਾਈ, ਕੰਨ ਕੁੰਨ ਬਹੁਤ ਚੰਗਾ, ਝਾਲਰ ਝੂਲਰ ਬੰਨ ਬੁੰਨ ਪੂਰੀ ਚੰਗੀ ਆ, ਥਣ ਬੜਾ ਕਮਾਲ ਦਾ।
ਆਇਆ ਪਤਾ ਹੈ
ਇੱਕ ਗੱਲ ਆ ਬਈ, ਮੱਝਾਂ ਵਰਗਾ ਹੀ ਦੁੱਧ ਦੂ, ਮੱਝ ਹੀ ਆ ਬਣੀ ਤਣੀ, ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਂਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ।
ਐਨ ਲੰਮੇ ਤੋੜ ਦਿੰਦੇ।
ਨੌ ਲੀਟਰ ਦੁੱਧ ਜਮਾ ਮੱਝਾਂ ਵਰਗਾ ਹਾਜ਼ਰ ਹੋਊਗਾ ਇਸ ਥੱਲੇ ਹਨਾ ਬਾਈ।
ਹਾਂਜੀ ਹਾਂਜੀ
ਭਾਵੇਂ ਦੋ ਡੰਗ ਚੋਲੇ,
ਹਾਂਜੀ, ਮੈਂ ਕਹਿੰਦਾ ਜੀ ਦੋ ਚੋਵੇ ਤਿੰਨ ਚੋਵੇ ਟਰਾਈ ਮਾਰ ਕੇ ਲੈ ਕੇ ਜਾਵੇ।
ਭਾਵੇਂ ਦੋ ਡੰਗ ਚੋਲੇ ਮੈਂ ਕਿਹਾ। ਠੀਕ ਆ, ਠੰਡੀ ਸੀ ਲਾਉ।
ਮੈਂ ਕਹਿੰਦਾ ਵੀਰੇ ਐਵੇਂ ਜਿੱਕਰੀ ਥੱਲੇ ਬਹਿ ਬਹਿ ਨਾ, ਚਾਟ ਪਾਉਣੀ ਪਾਲਾ, ਨਹੀਂ ਪਾਉਣੀ ਨਾ ਪਾ, ਜਿਹੜੀ ਖੁਸ਼ੀ ਆ ਅਗਲੇ ਦਾ।
ਹੂੰ ਅੱਛਾ, ਥਣ ਬੜਾ ਚੰਗਾ। ਲੈ ਬਾਈ ਮੈਂ ਕਹਿੰਦਾ ਕਮਾਲ ਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿੰਦੀ ਕੁਛ ਨਹੀਂ।
ਪਾਣੀ ਲਿਆ ਦਿਓ ਜੀ, ਨਿਆਣਾ ਪਾਉਣ ਖੜ ਜੇ ਨਿਆਣਾ, ਨਿਆਣਾ ਤੇ ਪਾਣੀ ਲੈ ਕੇ ਨਹੀਂ ਲੈ, ਚਾਟ ਚੱਕ ਲੈ, ਸਾਰਾ ਕੁਝ ਦਿਖਾ ਦਿੰਦੇ ਆਪਾਂ।
ਠੀਕ ਆ। ਹੂੰ ਲੈ ਬਾਈ, ਪੀੜੀ ਤੇ ਬੈਠੂਗਾ ਬਾਈ ਮੌ ਨਾ, ਜਿਵੇਂ ਮਰਜ਼ੀ ਨਿਆਣਾ ਪਾਲਾ, ਕਰਮ ਵਾਲੀ ਨੇ ਕਹਿਣਾ ਕੁਛ ਨਹੀਂਗਾ, ਮੌ ਨਾ ਬਹਿ ਜਾ, ਨਿਆਣਾ ਜ਼ਰੂਰੀ ਆ।
ਫੜ ਪੁੱਤ।
ਲੈ ਕੋਈ ਚੱਕਰ ਨਹੀਂ, ਪੀੜੀ ਤੇ ਬਹਿ ਕੇ ਬਾਈ ਕਹਿੰਦਾ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ, ਚੋਣ ਚਾਣ ਦਿਖਾਵਾਂਗੇ। ਕਹਿੰਦਾ ਪੂਰਾ ਚੰਗਾ ਮੱਝ ਵਰਗਾ ਦੁੱਧ ਦੇਊ ਬਾਈ ਜਮਾ। ਫੈਟ ਫੂਡ ਬਹੁਤ ਆਉਂਦੀ ਹੋਊ ਜੀ।
ਬਾਈ ਸੱਤ ਸਾਢੇ ਸੱਤ ਆਉਂਦੇ ਆ, ਜੀ ਨਹੀਂ ਧਰਿਆ ਹਜੇ, ਉੱਥੋਂ ਆਈਆਂ ਕੱਚੇ ਥਾਂ ਤੋਂ ਆ ਗਾਂ।
ਅੱਛਾ, ਤੇ ਮੁੱਲ ਕੀ ਆ ਸੱਚੇ ਦਾ?
ਹੈ ਜੀ।
ਮੁੱਲ ਕਿੰਨਾ ਕੁ?
ਮੁੱਲ ਜੀ ਆਪਾਂ ਇਹਦਾ ਮੁੱਲ ਤਾਂ ਚਾਹੇ ਪੈਂਤੀ ਹਜ਼ਾਰ ਕਰ ਦਈਏ, ਬੱਤੀ ਹਜ਼ਾਰ ਦੀ ਦੇ ਦਾਂਗੇ ਬਾਈ।
ਠੀਕ ਆ,
ਮੁੱਲ ਨਹੀਂ ਬਾਹਲਾ ਕਰਦੇ,
ਮੁੱਲ ਮੁੱਲ ਕਰਾਉਣਾ ਪੈਂਤੀ ਹਜ਼ਾਰ ਕਰਾ ਲਓ, ਬੱਤੀ ਹਜ਼ਾਰ ਦੀ ਬਾਈ ਕਹਿੰਦਾ ਬੈੜਾ ਦੇ ਦਾਂਗੇ।
ਗਰਮੀ ਦੇ ਤੋਹਫੇ ਹੀ ਦਿੰਦੇ ਆ ਅਗਲੇ ਨੂੰ ਅੱਜ
ਗਰਮੀ ਦਾ ਤੋਹਫਾ ਹੀ ਆ ਬਾਈ ਕਹਿੰਦਾ। ਤੇ ਚਵਾਈ ਦੇਖੋ ਬਾਈ, ਚੋਣ ਚਾਣ ਬਹੁਤ ਚੰਗਾ।
ਤਾਂ। ਨੌ ਨੂੰ ਬਾਹਲੇ ਵਧੇ ਵੇ ਸੀ, ਖੜੀ ਦੀ ਕੱਟਿਆ ਹੈ ਥੱਲੋਂ ਸਾਸ ਹੋਰ ਹੀ ਬਣ।
ਅੱਛਾ ਅੱਛਾ,
ਲੈ ਦੇਖੋ ਬਾਈ, ਥਣ ਦੇਖ ਲਓ।
ਥਣ ਬੜਾ ਕਮਾਲ ਦਾ ਹਨਾ। ਲੈ ਕਿਆ ਬਾਤ ਆ, ਮੁੱਠੀ ਵਾਲਾ ਥਣ। ਚੋਣ ਵੀ ਮੱਝ ਵਰਗਾ ਹੀ ਹੈ ਯਾਰ ਹਨਾ, ਚੋਣ ਬੜਾ ਚੰਗਾ। ਲੈ ਦਿਖਾ ਦੀ ਮੜ ਗਈਆਂ ਧਾਰਾਂ ਆਈਆਂ ਸਿੱਧ ਨੂੰ ਕਰਕੇ। ਲੈ ਕਿਆ ਬਾਤ, ਚੋਣ ਬੜਾ ਚੰਗਾ ਲੈ ਬਾਈ, ਕਿਆ ਬਾਤ ਆ। ਬਾਕੀ ਠੰਡੀ ਸੀ ਲੈ ਯਾਰ, ਵੱਡੀ ਗੱਲ ਹਨਾ। ਤੇ ਕੋਈ ਟਾਈਮ ਵੀ ਨਹੀਂ ਗਾ ਚਵਾਈ ਦਾ, ਦੁਪਹਿਰੀ ਬਹਿ ਗਿਆ ਬਾਈ ਬਾਲਟੀ ਧਰ ਕੇ ਹਨਾ ਬਾਈ, ਨਹੀਂ ਐ ਹੋ ਜਾਂਦਾ ਟਾਈਮ ਟੂ ਟਾਈਮ ਚਵਾਉਂਦੀਆਂ ਇਹ।
ਹੂੰ
ਲੈ ਚੋਣ ਬੜਾ ਚੰਗਾ, ਕਿਆ ਬਾਤ ਆ, ਚੋਣ ਦੇਖੋ ਓਕੇ ਆ ਬਾਈ, ਉੱਠ ਖੜੋ।
ਲੈ ਬਾਈ ਦੇਖ,
ਤੇ ਮੁੱਲ ਬੱਤੀ ਹਜ਼ਾਰ, ਪੈਂਤੀ ਹਜ਼ਾਰ, ਬੱਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ। ਠੰਡੀ ਸੀਲ ਆ, ਮੋਹ ਨਾ ਪੀੜੀ ਦੇ ਬਹਿ ਗਿਆ, ਨਿਆਣਾ ਪਾ ਲਿਆ, ਧਾਰਾਂ ਮਾਰਤੀਆਂ, ਕੋਈ ਚੱਕਰ ਹੀ ਨਹੀਂ।
ਕੋਈ ਨਾ ਮਾਨ ਤਾਨ ਕਰ ਦਾਂਗੇ।
ਅੱਗੇ ਬਾਈ ਲਾਸਟ ਤਿੰਨ ਨੰਬਰ ਸੂਈ ਵੀ ਆ,
ਇਹ ਸੂਈ ਵੀ ਹੈ ਜੀ, ਰਾਤ ਸੂਈ ਆ।
ਰਾਤ ਸੂਈ ਆ।
ਹਾਂਜੀ ਹਾਂਜੀ, ਦੂਜਾ ਸੂਆ ਬਾਈ, ਬੱਸਾ ਜੀ।
ਕਿਹੜਾ ਸੂਆ ਸੂਈ ਆ? ਬੱਚਾ ਕੀ ਦੇਤਾ ਬਾਈ? ਬੱਚਾ ਦੇਤਾ, ਠੀਕ ਆ। ਕਿੰਨਾ ਕੁ ਬੋਲਾ ਹੋਣੇ ਦੇ ਥੱਲੇ?
ਬੋਲਾ ਤੜਕੋ ਜੀ ਚਾਰ ਕਿਲੋ ਕੱਢਿਆ ਸੀ ਬਾਈ, ਮੈਂ ਤੈਨੂੰ ਵੀ ਝੂਠ ਬੋਲੀ, ਸਾਢੇ ਤਿੰਨ ਚਾਰ
ਹੂੰ, ਕਿੰਨਾ ਦੁੱਧ ਦੇ ਦੂ ਐਸਟੀਮੇਟ ਜਿਹਾ?
ਦੁੱਧ ਵੀਰੇ ਕਹਿੰਦੇ ਅਠਾਰਾਂ ਕਿਲੋ ਪਲੂਣ ਥੱਲੋਂ ਚੋਇਆ ਵਾ ਬੰਦੇ ਕਹਿੰਦੇ, ਕਸਮਾਂ ਖਾ ਕੇ।
ਠੀਕ ਆ। ਹੂੰ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ, ਥਣ ਬੜਾ ਚੰਗਾ ਲੱਗਿਆ, ਲੇਵਾ ਲੂਵਾ ਬੜਾ ਕਮਾਲ ਦਾ ਬਈ। ਵੱਡੀ ਗੱਲ ਉਹੀ ਆ ਗਈ ਬਈ, ਮੱਝ ਵਰਗਾ ਹੀ ਦੁੱਧ ਤੋਂ ਮੱਝਾਂ ਵਰਗਾ ਹੀ ਥਣ ਲੱਗਿਆ, ਗਰਮੀ ਗੁਰਮੀ ਬਿਲਕੁਲ ਨਹੀਂ ਮੰਨਦੀ।
ਚੋਣ ਲੱਗਿਆ ਵਾ, ਚੋਕ ਦਿਖਾਉਣੇ।
ਤੇ ਫੈਟ ਫੂਡ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ। ਤੇ ਕੀ ਮੁੱਲ ਆ ਬਾਈ ਇਹਦਾ ਜਾਇਜ਼ ਆ?
ਮੁੱਲ ਇਹਦਾ ਛਪੰਜਾ ਹਜ਼ਾਰ ਆ ਜੀ।
ਮਾਨਤਾਨ ਹੋ ਜੂ
ਹਾਂ ਜੀ, ਮਾਨ ਤਾਨ ਕਰ ਦਾਂਗੇ ਆਏ ਬੰਦੇ ਆ।
ਛਪੰਜਾ ਹਜ਼ਾਰ ਰੁਪਿਆ ਮੁੱਲ ਆ ਬਈ, ਬਾਕੀ ਜਿਹੜਾ ਮਾਨਤਾਨ ਜ਼ਰੂਰ ਹੋ ਜੂ।
ਤਾਰਾਂ ਮਾਰ ਕੇ ਦਿਖਾਉਣੇ ਚੋਕੇ।
ਵੱਡੀ ਖਾਸੀਅਤ ਆ ਬਈ, ਜਿੱਥੇ ਮਰਜ਼ੀ ਬੰਨੀ ਰੱਖੋ ਗਰਮੀ ਨਹੀਂ ਮੰਨਦੀ। ਕਿਉਂ ਗਰਮੀ ਦਾ ਮੌਸਮ ਆ ਬਈ, ਨਹੀਂ ਆਮ ਗਾਵਾਂ ਗਰਮੀ ਮੰਨਦੀਆਂ ਨਾ। ਜੇ ਜਗ੍ਹਾ ਦੀ ਕਈ ਵਾਰੀ ਤੰਗੀ ਹੁੰਦੀ ਹੈ, ਭੀੜੇ ਥਾਂ ਪਸ਼ੂ ਬੰਨਿਆ ਹੁੰਦਾ ਨਾ, ਜਮਾ ਗਰਮੀ ਨਹੀਂ ਮੰਨਣੀ। ਥਣ ਥੁਣ ਬਹੁਤ ਚੰਗਾ, ਬੱਚਾ ਮਗਰ ਬੱਚਾ, ਸੂਈ ਸਵਾਈ ਜੇਰ ਜੂ ਰੋਕਿਆ ਹੈ।
ਮੈਂ ਕਹਿੰਦਾ ਓਕੇ ਆ ਬਾਈ।
ਠੀਕ ਆ। ਲੈ ਨਿਆਣਾ ਬਾਈ ਪਾ ਲਾ ਤੇ ਧਾਰਾ ਮਾਰ ਕੇ ਦਿਖਾਣੇ, ਕੋਈ ਚੱਕਰ ਨਹੀਂ।
ਖੜ ਜਾ ਪੁੱਤ, ਖੜ ਜਾ।
ਲੈ ਬਾਈ ਚਵਾਈ ਚੁਈ ਦਿਖਾਣੇ, ਧਾਰਾਂ ਧੂਰਾਂ ਚੰਗੀਆਂ ਨੇ ਹਨਾ, ਚੋਣ ਬੜਾ ਚੰਗਾ ਯਾਰ ਹਨਾ, ਕਿਆ ਬਾਤ ਆ ਬਈ, ਚੋਣ ਬੜਾ ਚੰਗਾ। ਤੇ ਸੂਈ ਸਵਾਈ ਆ, ਬੱਚਾ ਮਗਰ ਬੱਚਾ, ਮੂਹਰਲੇ ਥਣਾਂ ਚ ਵੀ ਮਾਰ ਦੇ ਧਾਰ।
ਲੈ ਕਿਆ ਬਾਤ ਆ, ਚੋਣ ਬਈ ਬਹੁਤ ਚੰਗਾ, ਅਡਰ ਕਮਾਲ ਦਾ, ਥਣ ਥੁਣ ਬਹੁਤ ਚੰਗਾ ਬਈ। ਮੁੱਲ ਛਪੰਜਾ ਹਜ਼ਾਰ ਰੁਪਏ, ਮਾਣ ਤਾਣ ਜ਼ਰੂਰ ਹੋ ਜਾਊਗਾ। ਤੇ ਕਿਸੇ ਵੀਰ ਨੂੰ ਬਈ ਤਿੰਨਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।
ਚੁੰਗਲਾ ਚੁੰਗਲਾ।